ਧੰਨ ਧੰਨ ਸ਼੍ਰੀ Guru Granth Sahib ਮਹਾਰਾਜ ਦੀ ਪਵਿੱਤਰ ਹਜ਼ੂਰੀ 'ਚ ਬੈਠੀ ਸਾਰੀ ਸਾਧ ਸੰਗਤ, waheguru Khalsa, waheguru ji ਫਤਿਹ। ਸਾਧ ਸੰਗਤ ਜੀਓ, ਆਪ ਜੀ ਬੜੇ ਭਾਗਾਂ ਵਾਲੇ ਹੋ ਜੋ ਸਵੇਰੇ ਸ਼ਾਮੀ ਆ ਕੇ ਕਥਾ ਸੁਣਦੇ ਹੋ, Kirtan ਸੁਣਦੇ ਹੋ। ਸਾਧ ਸੰਗਤ ਜੀਓ, ਆਪ ਜੀ ਦੇ ਭਲੇ ਵਾਸਤੇ ਰਾੜਾ Sahib ਤੋਂ jatha ਲੈ ਕੇ ਆਂਦਾ ਹੈ। ਇਹ ਇੱਕ ਅਨਮੋਲ ਹੈ। ਇਹਨਾਂ ਇਹਨਾਂ ਵਿੱਚ ਇੰਨੇ ਗੁਣ ਨੇ, ਇੰਨੇ ਵਿਚਾਰ ਨੇ। ਜਦੋਂ ਤੁਸੀਂ ਰੋਜ਼ ਰੋਜ਼ Kirtan ਸੁਣਿਆ ਕਰੋਗੇ, ਤੁਹਾਡੇ ਮਨ ਸ਼ਾਂਤ ਹੋਣਗੇ, ਤੁਹਾਡੇ ਪਾਪਾਂ ਰੂਪੀ ਮਲ ਲਹਿੰਦੀ ਜਾਏਗੀ। ਰੋਜ਼ ਆ ਕੇ ਸਵੇਰੇ ਸ਼ਾਮੀ ਕਥਾ ਸੁਣਿਆ ਕਰੋ, Kirtan ਸੁਣਿਆ ਕਰੋ। ਸਵੇਰੇ ਪੰਜਾਂ ਪਾਣੀਆਂ ਦਾ ਪਹਿਲਾਂ ਨਿਤਨੇਮ ਕਰਿਆ ਕਰਨਗੇ, ਫਿਰ ਆਸਾ ਦੀ ਵਾਰ ਹੋਇਆ ਕਰੇਗੀ, ਉਸ ਤੋਂ ਬਾਅਦ ਕਥਾ ਹੋਵੇਗੀ, ਰਾਤ ਨੂੰ ਵੀ ਰੋਜ਼ Kirtan ਹੋਇਆ ਕਰੇਗਾ। ਇਹ jatha ਅਸੀਂ ਸਦਾ ਲਈ ਪੱਕਾ ਰੱਖ ਲਿਆ ਹੈ। ਇਹ ਉਹ ਹੋਰ ਵੀ ਲਾਗੇ ਚਾਗੇ ਜੇਕਰ ਕਿਸੇ ਨੇ ਵੀ ਇਹਨਾਂ ਕੋਲ Kirtan ਕਰਾਉਣਾ ਹੈ, ਉਹ ਉਹ ਵੀ ਤੁਸੀਂ ਕਰਮਜੀਤ ਨੂੰ ਲਿਖਾ ਲਿਆ ਕਰਿਓ। ਪਿੰਡਾਂ ਵਿੱਚ ਵੀ ਜੇ ਕਿਸੇ ਇਲਾਕੇ ਨੇ Kirtan ਕਰਾਉਣਾ, ਇਹਨਾਂ ਦਾ ਬਹੁਤ ਅਨੁਭਵੀ Kirtan ਹੈ। Sant ਬਾਬਾ isher Singh ਮਹਾਰਾਜ ਜੀ ਰਾੜਾ Sahib ਦੀ ਮਰਜ਼ਾਦਾ ਦੇ ਵਿੱਚੋਂ ਰਾੜਾ Sahib ਤੋਂ ਇਹ jatha ਬਣਾਇਆ ਹੈ। ਇੱਕ jatha ਅਸੀਂ ਅਮਰੀਕਾ ਵਿੱਚ ਭੇਜਿਆ ਸੀ, ਉਸ ਵਕਤ ਇੰਨਾ ਪ੍ਰੋਗਰਾਮ ਨਹੀਂ ਸੀਗਾ। ਜਦੋਂ ਉੱਥੇ ਮਨਵੀਰ Singh ਜੀ ਪਹੁੰਚੇ ਨੇ, ਉੱਥੇ ਉਹਨਾਂ ਨੇ ਇੰਨਾ ਰੰਗ ਬੰਨ੍ਹਿਆ ਕਿ ਸਾਰਾ ਦਿਨ ਚੌਵੀ ਘੰਟੇ ਸੰਗਤ ਆਈ ਜਾਂਦੀ ਹੈ। ਇਹ ਉਸ ਤਰ੍ਹਾਂ ਦੇ ਇਹ ਵੀ ਇੱਕ jatha ਆਇਆ ਹੈ ਜਿਹੜਾ ਕਿ ਤੁਹਾਡੇ ਵਾਸਤੇ, ਤੁਹਾਡੇ ਭਲੇ ਵਾਸਤੇ, ਤਾਂ ਕਿ ਤੁਹਾਡਾ ਨਾਮ ਰੂਪੀ ਖਜ਼ਾਨਾ ਜਮ੍ਹਾਂ ਹੋਵੇ, ਤੁਸੀਂ ਫਾਇਦਾ ਉਠਾ ਲਓ। ਸਾਧ ਸੰਗਤ ਜੀ, ਹੁਣ ਆਪਾਂ ਪੰਜ ਮਿੰਟ ਵਾਸਤੇ ਜਾਪ ਕਰਦੇ ਹਾਂ। ਸਾਰੇ ਇੱਕ ਮਨ ਇੱਕ ਚਿੱਤ ਹੋ ਕੇ ਜਾਪ ਵਿੱਚ ਜੁੜ ਜਾਣਾ। Sant ਮਹਾਰਾਜ ਜੀ ਬਚਨ ਕਰਦੇ ਹੁੰਦੇ ਸੀ ਕਿ ਜੋ darbar Sahib ਵਿੱਚ ਬੈਠ ਕੇ, ਸੰਗਤ ਵਿੱਚ ਬਹਿ ਕੇ, ਇੱਕ ਮਨ ਇੱਕ ਚਿੱਤ ਹੋ ਕੇ ਜੋ ਪ੍ਰਾਣੀ ਨਾਮ ਜਪੇਗਾ, ਉਹਦਾ ਇੱਕ ਇੱਕ ਛੰਦਾ, ਇੱਕ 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 ਛੰਦਾ, ਇੱਕ ਇੱਕ ਸਮੇਤ ਜਗ ਦਾ ਫਲ ਮਿਲਦਾ ਹੈ। ਕਿਉਂ Sant ਮਹਾਰਾਜ ਦੇ ਬਚਨ ਤਾਂ ਅਸੀਂ ਸੁਣਦੇ ਰਹੇ ਸੀ। ਢਾਈ ਤਿੰਨ ਸਾਲ ਸੰਗਤ ਕੀਤੀ, ਜਿੱਥੇ ਵੀ ਦੀਵਾਨ ਮਿਲਣਾ ਉੱਥੇ ਸਾਈਕਲ ਲੈ ਕੇ ਚਲੇ ਜਾਣਾ, ਸਕੂਟਰ ਲੈ ਕੇ ਚਲੇ ਜਾਣਾ। ਮਹਾਰਾਜ ਬਹੁਤ ਪਿਆਰ ਕਰਦੇ, ਉਹਨਾਂ ਦੀ ਬਖਸ਼ਿਸ਼ ਦਾ ਸਦਕਾ ਅੱਜ ਦੇਖੋ ਇੱਥੇ ਪਹਿਲਾਂ ਕੀ ਸੀ, ਕੁਝ ਵੀ ਨਹੀਂ ਸੀਗਾ। ਕਿੰਨਾ ਵਧੀਆ darbar Sahib Sant ਬਾਬਾ isher ਵਾਲੀ ਕਿਰਪਾ ਨਾਲ ਬਣ ਗਿਆ, ਲੰਗਰ ਹਾਲ ਵਧੀਆ ਬਣ ਗਿਆ, ਰੋਪੜ darbar Sahib ਬਣ ਗਿਆ। ਉੱਥੇ Sant ਮਹਾਰਾਜ Sant ਬਾਬਾ isher Singh ਜੀ ਦੇ ਨਾਂ ਤੇ isher ਹਰੀ ਮਾਨ ਸਰੋਵਰ ਤਿਆਰ ਹੋ ਰਿਹਾ ਹੈ, ਜੋ ਕਿ ਅੱਠ ਨੌ ਮਹੀਨੇ ਦੇ ਅੰਦਰ ਅੰਦਰ ਤਿਆਰ ਹੋ ਜਾਏਗਾ। ਜਦੋਂ ਸਰੋਵਰ ਤਿਆਰ ਹੋ ਗਿਆ, ਰਾੜਾ Sahib ਦਾ ਸਰੋਵਰ ਦਾ ਪਵਿੱਤਰ ਜਲ ਵਿੱਚ ਪਵੇਗਾ ਉਹਦੇ, ਤੇ Sant ਮਹਾਂਪੁਰਸ਼ ਆ ਕੇ ਆਪਣੇ ਚਰਨ ਪਾਉਣਗੇ। ਜੋ ਪ੍ਰਾਣੀ ਜਿਸ ਦੀ ਕੋਈ ਬਿਮਾਰੀ ਨਾ ਹਟੇਗੀ, ਜੋ ਸ਼ਰਧਾ ਧਾਰ ਕੇ ਘਰੋਂ ਨਾਮ ਜਪਦਾ ਆਏਗਾ, ਉਹ ਸਰੋਵਰ ਵਿੱਚ ਇਸ਼ਨਾਨ ਕਰੇਗਾ, ਉਹਦਾ ਰੋਗ ਦੂਰ ਹੋਵੇਗਾ। ਇਹ Sant ਮਹਾਰਾਜ ਬਾਬਾ ਈਸ਼ਰ ਮਹਾਰਾਜ ਨੇ ਸਾਨੂੰ ਬਚਨ ਕੀਤੇ ਸੀ। ਸੋ ਸਾਧ ਸੰਗਤ ਜੀ, ਹੁਣ ਆਪਾਂ ਜਾਪ ਕਰਦੇ ਹਾਂ। ਵਾਹਿਗੁਰੂ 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 ਵਾਹਿਗੁਰੂ।
Waheguru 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 waheguru. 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 Waheguru.
Waheguru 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 Khalsa waheguru. Sant ਮਹਾਰਾਜ ਜਦੋਂ ਮਿਲਾਪ ਹੋਇਆ, ਉਹਨਾਂ ਨੇ ਬਚਨ ਕੀਤਾ ਸੀ ਕਿ ਤੁਸੀਂ ਇਕੱਠਿਆਂ ਨੇ ਜ਼ਿੰਦਗੀ ਬਤੀਤ ਕਰਨੀ ਹੈ। ਠੀਕ ਹੈ, ਸਮਾਂ ਆਇਆ, Baba ਜੀ ਦੀ ਉਮਰ ਪੂਰੀ ਹੋ ਗਈ, ਉਹਨਾਂ ਨੂੰ ਜਾਣਾ ਪਿਆ। ਮਹਾਰਾਜ ਨੇ ਕਿਹਾ ਸੀ ਕਿ ਲੰਗਰ ਨਹੀਂ ਬੰਦ ਕਰਨਾ, ਲੰਗਰ ਚਲਾਉਣੇ ਹਨ, ਸਥਾਨ ਵੀ ਤਿਆਰ ਕਰਨੇ ਹਨ, ਨਾਮ ਵੀ ਜਪਣਾ ਹੈ। ਸਾਧ ਸੰਗਤ ਜੀ, ਸਵੇਰੇ ਆਸਾ ਦੀ ਵਾਰ ਵਿੱਚ ਆਇਆ ਕਰੋ। ਆਸਾ ਦੀ ਵਾਰ ਮਹਾਰਾਜ ਕਹਿੰਦੇ ਹੁੰਦੇ ਸੀ ਐਸੀ ਬਾਣੀ ਹੈ, ਕੋਈ ਵੀ ਆਸਾ ਹੈ ਮਨ ਦੇ ਵਿੱਚ ਕਿਸੇ ਕਿਸਮ ਦੀ, ਉਹ ਪੂਰੀ ਹੁੰਦੀ ਹੈ। ਆਸਾ ਦੀ ਵਾਰ ਸੁਣ ਕੇ ਮਨ ਦੀਆਂ ਸਭ ਆਸਾਂ ਪੂਰੀਆਂ ਹੁੰਦੀਆਂ ਹਨ। ਹੋਰ ਸਾਧ ਸੰਗਤ ਜੀ, ਗੁਰਦੁਆਰੇ ਵਿੱਚ ਹੀ ਬੰਦੇ ਇਨਸਾਨ ਬੈਠ ਕੇ ਸੋਭਾ ਦਿੰਦੇ ਹਨ। ਕਈ ਲੋਕਾਂ ਨੇ ਪਖੰਡ ਬਣਾਇਆ ਹੈ, ਪ੍ਰਕਾਸ਼ ਕਰਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਪੈਸਾ ਇਕੱਠਾ ਕਰਨ ਵਾਲੇ, ਉਹਨਾਂ ਤੋਂ ਸੁਚੇਤ ਰਹੋ, ਉੱਧਰ ਨਾ ਜਾਇਆ ਕਰੋ। Guru ਘਰ ਵਿੱਚ ਆ ਕੇ ਇੱਥੇ ਇੱਥੇ ਸਵੇਰੇ ਸਾਢੇ ਦਸ ਤੋਂ ਲਾ ਕੇ ਬਾਰਾਂ ਵਜੇ ਤੱਕ ਰੋਜ਼ ਸੁਖਮਨੀ Sahib ਦਾ ਪਾਠ ਹੋਇਆ ਕਰੇਗਾ, ਜੁਗੂ ਕਰੇਗਾ ਰੋਜ਼। ਸਵੇਰੇ ਪਹਿਲਾਂ ਅੰਮ੍ਰਿਤ ਵੇਲੇ ਪ੍ਰਕਾਸ਼ ਹੋਵੇਗਾ, ਪੰਜਾਂ ਬਾਣੀਆਂ ਦਾ ਨਿਤਨੇਮ ਹੋਵੇਗਾ, ਉਸ ਤੋਂ ਬਾਅਦ ਆਸਾ ਦੀ ਵਾਰ ਹੋਇਆ ਕਰੇਗੀ, ਉਸ ਤੋਂ ਬਾਅਦ ਕਥਾ ਹੋਇਆ ਕਰੇਗੀ, ਉਸ ਤੋਂ ਬਾਅਦ ਬੀਬੀਆਂ ਵੀ ਬੀਬੀਆਂ ਵੀ ਸੁਖਮਨੀ Sahib ਦਾ ਪਾਠ ਕਰਦੀਆਂ ਨੇ, ਉਸ ਤੋਂ ਬਾਅਦ ਜੁਗੂ ਵੀ ਪਾਠ ਕਰੇਗਾ। ਸ਼ਾਮ ਨੂੰ ਫਿਰ ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਆਪਣਾ ਰਹਿਰਾਸ ਦਾ ਪਾਠ ਹੋਏਗਾ, ਕਥਾ ਹੋਵੇਗੀ, ਆਰਤੀ ਹੋਵੇਗੀ ਤੇ ਇਹ ਹਿਸਾਬ ਤੇ ਪ੍ਰੋਗਰਾਮ ਹੈ। ਸੋ ਸਾਧ ਸੰਗਤ ਜੀ, Gurdwara Sahib ਵਿੱਚ ਆ ਕੇ ਇੱਥੇ ਹੀ ਕਥਾ Kirtan ਸੁਣਿਆ ਕਰੋ। ਕਈਆਂ ਲੋਕਾਂ ਨੇ ਪਖੰਡ ਬਣਾਇਆ ਹੈ, ਉਹ ਇਸ ਤੋਂ ਸੁਚੇਤ ਰਹੋ। ਤੁਹਾਨੂੰ ਫਲ ਉਹੀ ਮਿਲਣਾ ਹੈ ਜੋ ਤੁਸੀਂ Gurdwara Sahib ਵਿੱਚ ਆ ਕੇ Guru ਨਾਨਕ ਦੇਵ Sahib ਦੀ ਮਹਾਰਾਜ ਦੀ, Guru Granth Sahib ਦੀ ਹਜ਼ੂਰੀ ਵਿੱਚ ਆ ਕੇ ਇੱਥੇ ਨਾਮ ਜਪੋਗੇ, ਸੇਵਾ ਕਰੋਗੇ, ਇੱਕ ਮਨ ਇੱਕ ਚਿੱਤ ਹੋ ਕੇ ਭਜਨ ਕਰੋਗੇ ਤਾਂ ਤੁਹਾਡਾ ਭਲਾ ਹੋਵੇਗਾ। ਸਾਧ ਸੰਗਤ ਜੀ, ਇਹ ਜੋ jatha ਹੈ ਰਾੜਾ Sahib ਤੋਂ ਲਿਆਂਦਾ ਹੈ, ਰਾੜਾ Sahib ਨੇ ਭੇਜਿਆ ਹੈ। ਸੋ ਇਹਨਾਂ ਦਾ ਤੁਸੀਂ ਜਦੋਂ ਜਿਵੇਂ ਜਿਵੇਂ ਤੁਸੀਂ Kirtan ਸੁਣੋਗੇ, ਤੁਹਾਡਾ ਮਨ ਸ਼ਾਂਤ ਹੋਵੇਗਾ, ਤੁਹਾਡੀ ਜਨਮ, ਤੁਹਾਡੀ ਕਮਾਈ, ਤੁਹਾਡੀ ਨਾਮ ਰੂਪੀ ਜਿਹੜੀ ਹੈਗੀ ਹੈ ਕਮਾਈ, ਉਹ ਵੱਧਦੀ ਜਾਵੇਗੀ। ਜਦੋਂ ਅੰਤਮ ਸਮੇਂ ਤੇ ਤੁਹਾਨੂੰ ਉਹਦਾ ਫਲ ਜ਼ਰੂਰ ਮਿਲੇਗਾ। ਵਾਸਾ waheguru Khalsa, waheguru ਫਤਿਹ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਉਹ ਕੱਲ੍ਹ ਦਾ ਵੀ ਦੀਵਾਨ ਲਗਾਉਣ ਲਗਾਉਣਗੇ ਤੇ ਪਰਸੋਂ ਵੀ ਲਗਾਉਣਗੇ। ਉਸ ਤੋਂ ਬਾਅਦ ਕਿ ਦੋ ਬੰਦੇ ਰਹਿਣਗੇ ਇੱਥੇ, ਹਾਂਜੀ, ਤੇ ਤਿੰਨ ਚਾਰ ਰਹਿਣਗੇ। ਉਸ ਤੋਂ ਬਾਅਦ ਇਹ ਫਿਰ ਥੋੜ੍ਹੇ ਜਿਹਾ ਇਹਨਾਂ ਦੇ ਇਹਨਾਂ ਨੇ ਪ੍ਰੋਗਰਾਮ ਦਿੱਤਾ ਵਾ ਤੇ ਦੋ ਤਰੀਕ ਤੋਂ ਗਿਆ, ਉਸ ਤੋਂ ਦੋ ਤਰੀਕ ਤੋਂ ਫਿਰ ਲਗਾਤਾਰ ਲਗਾਤਾਰ ਚੱਲੇਗਾ। ਬਾਕੀ ਤਿੰਨ ਬੰਦੇ, ਤਿੰਨ ਜਿਹੜੇ ਨੇ, ਇਹ ਅੱਗੇ ਲਗਾਤਾਰ ਕੀ ਹੋਏਗਾ, ਸਵੇਰੇ ਸ਼ਾਮੀ Kirtan ਹੋਏਗਾ, ਤੁਹਾਨੂੰ ਬੜਾ ਭਲਾ ਹੋਏਗਾ। waheguru Khalsa, waheguru.
ਬੋਲੇ ਸੋ ਨਿਹਾਲ।
ਜੇ ਕੋ ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇ। ਜੇ ਕੋਈ ਬਚਨ ਕਮਾਵੇ ਸੰਤਾਂ, ਗੁਰ ਪ੍ਰਸਾਦੀ ਪਾਰ ਪਾਵੇਗਾ। ਜੇ ਕੋ ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇ। ਜੇ ਕੋਈ ਬਚਨ ਕਮਾਵੇ ਸੰਤਾਂ, ਗੁਰ ਪ੍ਰਸਾਦੀ ਪਾਰ ਪਾਵੇਗਾ।